ਪੈਸਾ ਉਸੇ ਦਾ ਬਣਦਾ ਹੈ ਜੋ ਲੰਮੇ ਸਮੇਂ ਲਈ ਪੈਸਾ ਲਗਾਉਂਦਾ ਹੈ, ਜੋ ਜ਼ਿਆਦਾ ਲਾਲਚ ਨਹੀਂ ਕਰਦਾ ਅਤੇ ਜ਼ਿਆਦਾ ਡਰਦਾ ਨਹੀਂ। ਕਦੇ ਵੀ ਇੱਕ ਹੀ ਇਨਕਮ ਤੇ ਡਿਪੈਂਡ ਨਾ ਰਹੋ। ਦੂਸਰਾ ਸੋਰਸ ਆਫ ਇਨਕਮ ਬਣਾਉਣ ਲਈ ਇਨਵੈਸਟਮੈਂਟ ਕਰੋ। ਜੇਕਰ ਤੁਸੀਂ ਵੀ ਮੇਰੇ ਵਾਂਗ ਇੱਕ ਇਨਵੈਸਟਰ ਹੋ, ਤਾਂ ਵਾਰਨ ਬਫੇਟ ਦੀ ਇਹ ਗੱਲ ਬਹੁਤ ਕੁਝ ਸਿਖਾਉਂਦੀ ਹੈ। ਬੰਦਾ ਕਹਿੰਦਾ ਹੈ ਕਿ ਪੈਸਾ ਆਵੇ ਤਾਂ ਮੈਂ ਕੁਝ ਕਰਕੇ ਦਿਖਾਵਾਂ, ਪਰ ਪੈਸਾ ਕਹਿੰਦਾ ਹੈ ਕਿ ਤੂੰ ਕੁਝ ਕਰ ਤਾਂ ਮੈਂ ਆਵਾਂ। ਦੋਸਤੋ, ਅੱਜ ਤੁਸੀਂ ਜਾਣੋਗੇ ਕਿ ਇਨਵੈਸਟਮੈਂਟ ਵਿੱਚ ਪਾਵਰ ਆਫ ਕੰਪਾਊਂਡਿੰਗ ਕਿੱਦਾਂ ਕੰਮ ਕਰਦੀ ਹੈ, ਤੁਸੀਂ ਕੰਪਾਊਂਡਿੰਗ ਦਾ ਫਾਇਦਾ ਕਿੱਦਾਂ ਚੁੱਕ ਸਕਦੇ ਹੋ। ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਕਿ ਜੇ ਤੁਸੀਂ ਵੀ ਪੰਜਾਬੀ ਭਾਸ਼ਾ ਵਿੱਚ ਸਟਾਕ ਮਾਰਕੀਟ ਬਾਰੇ ਸਿੱਖਣਾ ਚਾਹੁੰਦੇ ਹੋ ਅਤੇ ਆਪਣੇ ਪੈਸੇ ਨੂੰ ਗਰੋ ਕਰਨਾ ਚਾਹੁੰਦੇ ਹੋ, ਤਾਂ ਹੁਣੇ Investor Panjab ਨੂੰ ਸਬਸਕ੍ਰਾਈਬ ਕਰ ਲਵੋ। ਪੰਜਾਬੀ ਭਾਸ਼ਾ ਵਿੱਚ ਫਾਈਨੈਂਸ਼ੀਅਲ ਬੁੱਕਸ ਦੀ ਨੌਲੇਜ ਤੁਹਾਨੂੰ ਕਿਤੇ ਨਹੀਂ ਮਿਲਣੀ। ਦੁਨੀਆ ਦੇ ਮਹਾਨ ਸਾਇੰਟਿਸਟ ਵਿੱਚੋਂ ਇੱਕ ਅਲਬਰਟ ਆਇਨਸਟਾਈਨ ਨੇ ਕਿਹਾ ਸੀ, ਕੰਪਾਊਂਡਿੰਗ ਦੁਨੀਆ ਦਾ ਅੱਠਵਾਂ ਅਜੂਬਾ ਹੈ। ਜੋ ਇਸ ਨੂੰ ਸਮਝਦਾ ਹੈ, ਉਹ ਕਮਾਉਂਦਾ ਹੈ। ਜੋ ਇਸ ਨੂੰ ਨਹੀਂ ਸਮਝਦਾ, ਉਹ ਭਰਦਾ ਹੈ। ਮੈਨੂੰ ਯਕੀਨ ਹੈ ਕਿ ਤੁਸੀਂ ਆਪਣੇ ਸਕੂਲ ਦੇ ਦਿਨਾਂ ਵਿੱਚ 8ਵੀਂ ਕਲਾਸ ਵਿੱਚ ਕੰਪਾਊਂਡ ਇੰਟਰਸਟ ਦੇ ਬਾਰੇ ਜ਼ਰੂਰ ਪੜ੍ਹਿਆ ਹੋਵੇਗਾ। ਸੌਖੇ ਸ਼ਬਦਾਂ ਵਿੱਚ ਕਿਹਾ ਜਾਵੇ ਤਾਂ ਵਿਆਜ ਤੇ ਵਿਆਜ ਮਿਲਣ ਨੂੰ ਹੀ ਕੰਪਾਊਂਡ ਇੰਟਰਸਟ ਕਿਹਾ ਜਾਂਦਾ ਹੈ। ਇਸ ਨੂੰ ਐਗਜ਼ਾਮਪਲ ਨਾਲ ਸਮਝਦੇ ਹਾਂ। ਜੇਕਰ ਕਿਸੇ ਨੇ 10% CAGR ਦੇ ਹਿਸਾਬ ਨਾਲ 100 ਰੁਪਏ ਜਮ੍ਹਾਂ ਕੀਤੇ, ਤਾਂ ਉਸ ਨੂੰ ਅਗਲੇ ਸਾਲ 100 ਰੁਪਏ ਤੇ 10 ਰੁਪਏ ਵਿਆਜ ਮਿਲੇਗਾ, ਪਰ ਉਸ ਤੋਂ ਅਗਲੇ ਸਾਲ ਉਸ ਨੂੰ 100 ਰੁਪਏ ਦੀ ਜਗ੍ਹਾ 110 ਰੁਪਏ ਤੇ ਵਿਆਜ ਮਿਲੇਗਾ, ਜੋ ਹੁੰਦਾ ਹੈ 11 ਰੁਪਏ। ਮਤਲਬ 2 ਸਾਲ ਬਾਅਦ 100 ਰੁਪਏ ਵੱਧ ਕੇ 121 ਰੁਪਏ ਹੋ ਜਾਣਗੇ। ਪਰ ਸਿੰਪਲ ਇੰਟਰਸਟ ਵਿੱਚ ਪਹਿਲੇ ਸਾਲ ਤਾਂ 100 ਰੁਪਏ ਤੇ 10 ਰੁਪਏ ਵਿਆਜ ਮਿਲਦਾ ਹੈ, ਪਰ ਦੂਸਰੇ ਸਾਲ ਵੀ 100 ਰੁਪਏ ਤੇ 10 ਰੁਪਏ ਵਿਆਜ ਹੀ ਮਿਲਦਾ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸਟਾਕ ਮਾਰਕੀਟ ਵਿੱਚ 10% ਤੋਂ ਜ਼ਿਆਦਾ ਦਾ ਰਿਟਰਨ ਤਾਂ ਆਮ ਹੀ ਮਿਲ ਜਾਂਦਾ ਹੈ। ਸਿੰਪਲ ਇੰਟਰਸਟ ਦੇ ਹਿਸਾਬ ਨਾਲ 2 ਸਾਲ ਬਾਅਦ ਤੁਹਾਡੇ ਕੋਲ 120 ਰੁਪਏ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ ਕਿ ਕੰਪਾਊਂਡ ਇੰਟਰਸਟ ਵਿੱਚ ਸਿੰਪਲ ਇੰਟਰਸਟ ਨਾਲੋਂ 1 ਰੁਪਏ ਵੱਧ ਮਿਲਿਆ। ਹੁਣ ਤੁਸੀਂ ਆਖੋਗੇ ਕਿ ਇਸ ਵਿੱਚ ਕੀ ਮੈਜਿਕ ਹੈ, 1 ਰੁਪਇਆ ਵੱਧ ਕਮਾ ਕੇ ਕੀ ਉਖਾੜ ਲਿਆ? ਤਾਂ ਰੁਕੋ ਜਰਾ, ਸਬਰ ਕਰੋ। ਕੰਪਾਊਂਡਿੰਗ ਦਾ ਮੈਜਿਕ ਲੌਂਗ ਟਰਮ ਵਿੱਚ ਕਿੱਦਾਂ ਕੰਮ ਕਰਦਾ ਹੈ, ਇਸ ਬਾਰੇ ਤੁਹਾਨੂੰ ਦੱਸਦਾ ਹਾਂ। ਮੰਨ ਲੈਂਦੇ ਹਾਂ ਕਿ ਤੁਸੀਂ 100 ਰੁਪਏ ਦੀ FD ਕੀਤੀ, ਜਿਸ ਵਿੱਚ ਕੰਪਾਊਂਡਡ ਰੇਟ ਆਫ ਰਿਟਰਨ 10% ਦਾ ਹੈ। ਮੈਨੂੰ ਪਤਾ ਹੈ ਕਿ 10% ਕਿਸੇ ਵੀ FD ਵਿੱਚ ਨਹੀਂ ਮਿਲਦਾ ਅਤੇ ਨਾਲ ਹੀ ਉਸ ਵਿੱਚ ਕੰਪਾਊਂਡਡ ਇੰਟਰਸਟ ਦੀ ਜਗ੍ਹਾ ਸਿੰਪਲ ਇੰਟਰਸਟ ਲੱਗਦਾ ਹੈ, ਪਰ ਤੁਹਾਡੀ ਕੈਲਕੂਲੇਸ਼ਨ ਵਾਸਤੇ ਮੰਨ ਲੈਂਦੇ ਹਾਂ। ਤੁਸੀਂ 30 ਸਾਲ ਵਾਸਤੇ FD ਕਰਦੇ ਹੋ, ਤਾਂ 30 ਸਾਲ ਬਾਅਦ ਕੰਪਾਊਂਡਡ ਇੰਟਰਸਟ ਵਾਲੀ FD ਵਿੱਚ ਇਨਵੈਸਟ ਕੀਤਾ ਹੋਇਆ ਤੁਹਾਡਾ ਪੈਸਾ ਹੋ ਜਾਵੇਗਾ 1745 ਰੁਪਏ, ਯਾਨੀ ਕਿ ਤੁਹਾਡਾ ਪੈਸਾ 17 ਗੁਣਾ ਹੋ ਗਿਆ। ਪਰ ਜੇ ਤੁਸੀਂ ਸਿੰਪਲ ਇੰਟਰਸਟ ਵਾਲੀ FD ਵਿੱਚ 100 ਰੁਪਏ ਇਨਵੈਸਟ ਕੀਤੇ ਹੁੰਦੇ, ਤਾਂ ਉਹ 30 ਸਾਲ ਬਾਅਦ ਸਿਰਫ 400 ਰੁਪਏ ਹੋਣੇ ਸੀ, ਯਾਨੀ ਕਿ ਸਿਰਫ 4 ਗੁਣਾ। ਬਹੁਤ ਸਾਰੇ ਪੰਜਾਬੀ ਵੀਰ ਅਜੇ ਵੀ ਇਸ ਅੱਠਵੇਂ ਅਜੂਬੇ ਨੂੰ ਨਹੀਂ ਸਮਝ ਪਾ ਰਹੇ ਹੋਣਗੇ। ਇਸ ਨੂੰ ਪੱਕੇ ਤੌਰ ਤੇ ਤੁਹਾਡੇ ਦਿਮਾਗ ਵਿੱਚ ਬਿਠਾਉਣ ਲਈ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਜਿਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕੰਪਾਊਂਡਿੰਗ ਸਿਰਫ ਵੀਡੀਓ ਵਿੱਚ ਹੀ ਕੰਮ ਕਰਦੀ ਹੈ ਜਾਂ ਫਿਰ ਅਸਲੀ ਜ਼ਿੰਦਗੀ ਵਿੱਚ, ਕਿਉਂਕਿ ਅਸੀਂ ਇਨਸਾਨ ਨੰਬਰਾਂ ਤੋਂ ਜ਼ਿਆਦਾ ਕਹਾਣੀਆਂ ਨੂੰ ਚੰਗੇ ਤਰੀਕੇ ਨਾਲ ਸਮਝਦੇ ਹਾਂ। ਦੋ ਦੋਸਤ ਹਨ, ਮਨਦੀਪ ਅਤੇ ਸੰਦੀਪ। ਦੋਵੇਂ ਮਿਡਲ ਕਲਾਸ ਫੈਮਿਲੀ ਵਿੱਚੋਂ ਹਨ। ਦੋਵੇਂ ਇਕੱਠੇ ਪੜ੍ਹਦੇ, ਲਿਖਦੇ ਅਤੇ ਖੇਡਦੇ ਹੁੰਦੇ ਸਨ। ਸਮਾਂ ਆਪਣੀ ਚਾਲੇ ਚੱਲਿਆ ਅਤੇ 25 ਸਾਲ ਦਾ ਹੋਣ ਤੋਂ ਬਾਅਦ ਦੋਵਾਂ ਦੀ ਨੌਕਰੀ ਲੱਗ ਗਈ। ਦੋਵਾਂ ਨੇ ਨੌਕਰੀ ਸ਼ੁਰੂ ਕੀਤੀ ਅਤੇ ਮਿਲਣ ਵਾਲੇ ਪੈਸਿਆਂ ਨਾਲ ਲਾਈਫ ਇੰਜੋਏ ਕਰਨ ਲੱਗ ਪਏ। ਇੱਕ ਦਿਨ ਮਨਦੀਪ ਨੇ ਆਪਣੇ ਦੋਸਤ ਨੂੰ ਕਿਹਾ ਕਿ ਪਿਤਾ ਜੀ ਕਹਿੰਦੇ ਹਨ ਕਿ ਆਪਾਂ ਨੂੰ ਹਰ ਮਹੀਨੇ ਕੁਝ ਪੈਸੇ ਜਮ੍ਹਾਂ ਕਰਨੇ ਚਾਹੀਦੇ ਹਨ, ਤੇਰਾ ਕੀ ਖਿਆਲ ਹੈ? ਸੰਦੀਪ ਇਸ ਗੱਲ ਨਾਲ ਸਹਿਮਤ ਹੋਇਆ ਪਰ ਕਹਿਣ ਲੱਗਾ ਕਿ ਅਜੇ ਤਾਂ ਆਪਾਂ ਬਹੁਤ ਜਵਾਨ ਹਾਂ, ਸਾਡੇ ਉੱਤੇ ਕੋਈ ਜ਼ਿੰਮੇਵਾਰੀ ਵੀ ਨਹੀਂ ਹੈ, ਆਪਾਂ ਕੁਝ ਸਾਲ ਮੌਜ ਮਸਤੀ ਕਰ ਲੈਂਦੇ ਹਾਂ ਅਤੇ ਬਾਅਦ ਵਿੱਚ ਬਹੁਤ ਪੈਸੇ ਬਚਾ ਲਵਾਂਗੇ। ਇਸ ਤੋਂ ਬਾਅਦ ਦੋਵਾਂ ਨੇ ਆਪਣੇ ਆਪਣੇ ਹਿਸਾਬ ਨਾਲ ਸੇਵਿੰਗਸ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮਨਦੀਪ ਨੇ 25 ਸਾਲ ਦੀ ਉਮਰ ਤੋਂ ਹੀ 10% CAGR ਦੇ ਹਿਸਾਬ ਨਾਲ ਸਟਾਕ ਮਾਰਕੀਟ ਵਿੱਚ ਹਰ ਮਹੀਨੇ 5000 ਰੁਪਏ ਇਨਵੈਸਟ ਕਰਨੇ ਸ਼ੁਰੂ ਕਰ ਦਿੱਤੇ, ਜਦਕਿ ਸੰਦੀਪ ਨੇ ਇਹੀ ਕੰਮ ਵਿਆਹ ਅਤੇ ਬੱਚੇ ਹੋਣ ਤੋਂ ਬਾਅਦ 35 ਦੀ ਉਮਰ ਤੋਂ ਸ਼ੁਰੂ ਕੀਤਾ। ਕਿਉਂਕਿ ਮਨਦੀਪ ਪਹਿਲਾਂ ਤੋਂ ਹੀ 5000 ਰੁਪਏ ਹਰ ਮਹੀਨੇ ਸੇਵ ਅਤੇ ਇਨਵੈਸਟ ਕਰ ਰਿਹਾ ਸੀ, ਇਸ ਲਈ ਉਸ ਦੀ ਬਰਾਬਰੀ ਕਰਨ ਵਾਸਤੇ ਸੰਦੀਪ ਨੇ 10,000 ਰੁਪਏ ਹਰ ਮਹੀਨੇ ਸੇਵ ਅਤੇ ਇਨਵੈਸਟ ਕਰਨੇ ਸ਼ੁਰੂ ਕਰ ਦਿੱਤੇ। ਹੁਣ ਤੁਸੀਂ ਅੰਦਾਜ਼ਾ ਲਗਾਓ ਕਿ ਜਦੋਂ 60 ਸਾਲ ਦੀ ਉਮਰ ਵਿੱਚ ਦੋਵੇਂ ਰਿਟਾਇਰ ਹੋਣਗੇ ਤਾਂ ਦੋਵਾਂ ਕੋਲ ਕਿੰਨੇ ਪੈਸੇ ਹੋਣਗੇ ਅਤੇ ਕਿਸ ਕੋਲ ਜ਼ਿਆਦਾ ਪੈਸੇ ਹੋਣਗੇ। ਤੁਸੀਂ ਸੋਚ ਰਹੇ ਹੋਵੋਗੇ ਕਿ ਸੰਦੀਪ ਕੋਲ ਜ਼ਿਆਦਾ ਪੈਸੇ ਹੋਣਗੇ, ਕਿਉਂਕਿ ਉਸਨੇ ਹਰ ਮਹੀਨੇ 10,000 ਰੁਪਏ ਇਨਵੈਸਟ ਕੀਤੇ ਸਨ। ਚਲੋ ਦੇਖਦੇ ਹਾਂ। ਸੰਦੀਪ ਕੋਲ ਹੋਣਗੇ 1 ਕਰੋੜ 23 ਲੱਖ ਰੁਪਏ। ਬਹੁਤ ਵਧੀਆ। ਉਹੀ ਦੂਜੇ ਪਾਸੇ ਮਨਦੀਪ ਕੋਲ ਹੋ ਜਾਣਗੇ 1 ਕਰੋੜ 70 ਲੱਖ ਰੁਪਏ। ਕਿਉਂ ਹੈ ਨਾ ਕੰਪਾਊਂਡਿੰਗ ਦੀ ਪਾਵਰ? ਇਸੇ ਤਰ੍ਹਾਂ ਤੁਸੀਂ ਵੀ ਛੋਟੀ ਛੋਟੀ ਇਨਵੈਸਟਮੈਂਟ ਕਰਕੇ ਕਰੋੜਪਤੀ ਬਣ ਸਕਦੇ ਹੋ। ਇੱਥੇ ਗੱਭਰੂਆਂ ਦੇ ਮਨ ਵਿੱਚ ਦੋ ਡਾਊਟ ਹੋਣਗੇ। ਪਹਿਲਾ ਇਹ ਕਿ ਮਨਦੀਪ ਕੋਲ ਸੰਦੀਪ ਨਾਲੋਂ ਸਿਰਫ 47 ਲੱਖ ਰੁਪਏ ਹੀ ਤਾਂ ਜ਼ਿਆਦਾ ਹਨ, ਪਰ ਤੁਹਾਨੂੰ ਸਮਝਣਾ ਚਾਹੀਦਾ ਹੈ ਕਿ ਇੰਨੇ ਪੈਸੇ ਵਿੱਚ ਤਾਂ ਪੂਰੀ ਕੋਠੀ ਬਣ ਜਾਂਦੀ ਹੈ। 47 ਲੱਖ ਰੁਪਇਆ ਥੋੜ੍ਹਾ ਨਹੀਂ ਹੁੰਦਾ। ਅਤੇ ਦੂਸਰਾ ਇਹ ਕਿ 60 ਸਾਲ ਦੀ ਉਮਰ ਵਿੱਚ ਤਾਂ ਅਸੀਂ ਬੁੱਢੇ ਹੋ ਜਾਵਾਂਗੇ, ਉਸ ਪੈਸੇ ਦਾ ਅਸੀਂ ਕੀ ਕਰਾਂਗੇ? ਪਰ ਜੇ ਦੇਖਿਆ ਜਾਵੇ, ਵੈਸੇ ਵੀ ਤਾਂ ਤੁਸੀਂ ਬੁੱਢੇ ਹੋ ਹੀ ਜਾਓਗੇ, ਤੁਹਾਡੇ ਕੋਲ ਪੈਸੇ ਹੋਣ ਭਾਵੇਂ ਨਹੀਂ। ਗਰੀਬੀ ਨਾਲੋਂ ਚੰਗਾ ਕਿ ਤੁਸੀਂ ਕਾਫੀ ਪੈਸੇ ਨਾਲ ਬੁੱਢੇ ਹੋਵੋ। ਉਸ ਉਮਰ ਵਿੱਚ ਕੰਮ ਕਰਨ ਦੀ ਜਗ੍ਹਾ, ਦਿਹਾੜੀਆਂ ਕਰਕੇ ਧੱਕੇ ਖਾ ਕੇ ਰੋਣ ਦੀ ਜਗ੍ਹਾ, ਫਾਈਨੈਂਸ਼ੀਅਲ ਫ੍ਰੀ ਹੋ ਕੇ ਵਿਹਲੇ ਬੈਠ ਕੇ ਆਪਣੇ ਪੈਸੇ ਦਾ ਆਨੰਦ ਲਿਓ। ਕੋਈ ਵੀ ਇਨਵੈਸਟਮੈਂਟ ਛੋਟਾ ਜਾਂ ਵੱਡਾ ਨਹੀਂ ਹੁੰਦਾ, ਬਸ ਇਨਵੈਸਟਮੈਂਟ ਹੋਣਾ ਚਾਹੀਦਾ ਹੈ। ਦੋਸਤੋ, ਤੁਸੀਂ 5 ਜਾਂ 10,000 ਰੁਪਏ ਦੀ ਵੈਲਿਊ ਨਹੀਂ ਸਮਝਦੇ, ਪਰ ਜੇ ਇਹਨਾਂ ਪੈਸਿਆਂ ਨੂੰ ਡਿਸਪਲਿਨ ਦੇ ਨਾਲ ਇਨਵੈਸਟ ਕੀਤਾ ਜਾਵੇ ਤਾਂ ਤੁਸੀਂ ਵੀ ਇੱਕ ਦਿਨ ਕਰੋੜਪਤੀ ਜ਼ਰੂਰ ਬਣੋਗੇ। ਕੁਝ ਲੋਕ ਇਸ ਤਰ੍ਹਾਂ ਦੀ ਮੰਥਲੀ ਇਨਵੈਸਟਮੈਂਟ ਨਾ ਕਰਨ ਦਾ ਬਹਾਨਾ ਲੱਭਦੇ ਹਨ ਅਤੇ ਕਹਿੰਦੇ ਹਨ ਕਿ 25-30 ਸਾਲ ਬਾਅਦ ਕਰੋੜ ਰੁਪਏ ਦੀ ਵੈਲਿਊ ਕੀ ਹੋਵੇਗੀ, ਪਰ ਉਹ ਇਸ ਗੱਲ ਤੇ ਵੀ ਧਿਆਨ ਨਹੀਂ ਦਿੰਦੇ ਕਿ ਉਹ ਇਨਵੈਸਟਮੈਂਟ ਵੀ ਤਾਂ ਇੱਕੋ ਵਾਰ ਨਹੀਂ ਕਰ ਰਹੇ, ਸਗੋਂ 30 ਸਾਲਾਂ ਦੇ ਦੌਰਾਨ ਕਰ ਰਹੇ ਹਨ। ਯਾਨੀ ਕਿ ਜੋ 5000 ਰੁਪਏ ਨੂੰ ਇਨਵੈਸਟ ਕਰਨ ਲਈ ਤੁਹਾਨੂੰ ਸੋਚਣਾ ਪੈ ਰਿਹਾ ਹੈ, 15 ਸਾਲ ਬਾਅਦ ਇਹ ਇਨਵੈਸਟਮੈਂਟ ਤੁਹਾਨੂੰ ਬਹੁਤ ਸੌਖੀ ਲੱਗੇਗੀ। ਇਸ ਲਈ ਬਹਾਨੇ ਲੱਭਣ ਦੀ ਜਗ੍ਹਾ ਜਲਦ ਤੋਂ ਜਲਦ ਇਨਵੈਸਟ ਕਰਨਾ ਸ਼ੁਰੂ ਕਰ ਦਿਓ। ਮੈਂ ਵੀ ਤਾਂ ਤੁਹਾਡੇ ਵਾਂਗ ਇੱਕ ਇਨਵੈਸਟਰ ਹਾਂ ਅਤੇ ਪਿਛਲੇ 4 ਸਾਲਾਂ ਤੋਂ ਇਨਵੈਸਟਮੈਂਟ ਕਰ ਰਿਹਾ ਹਾਂ। ਜੇਕਰ ਤੁਹਾਨੂੰ ਪਾਵਰ ਆਫ ਕੰਪਾਊਂਡਿੰਗ ਸਮਝ ਆ ਗਈ ਤਾਂ ਵੀਡੀਓ ਨੂੰ ਲਾਈਕ ਕਰਕੇ ਦੱਸ ਦੇਣਾ। ਹੁਣ ਇਸ ਦਾ ਰਿਜ਼ਲਟ ਐਨਾਲਿਸਿਸ ਕਰਕੇ ਦੇਖਦੇ ਹਾਂ ਕਿ ਮਨਦੀਪ ਅਤੇ ਸੰਦੀਪ ਦੀ ਕਹਾਣੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਦਾ ਹੈ। Analysis 1। Sandeep ਨੇ ਪੈਸੇ ਬਚਾਉਣ ਵਿੱਚ ਬਹੁਤ ਦੇਰ ਕਰ ਦਿੱਤੀ, ਪਰ ਉਸ ਨੇ ਇਸ ਦੀ ਭਰਪਾਈ ਕਰਨ ਵਾਸਤੇ ਜ਼ਿਆਦਾ ਪੈਸੇ ਇਨਵੈਸਟ ਕਰਨ ਦਾ ਪਲਾਨ ਬਣਾਇਆ। ਜੇਕਰ ਤੁਸੀਂ 20 ਦੀ ਉਮਰ ਵਿੱਚ ਪੈਸੇ ਬਚਾਉਣੇ ਸ਼ੁਰੂ ਨਹੀਂ ਕੀਤੇ ਹਨ ਤਾਂ ਚਿੰਤਾ ਨਾ ਕਰੋ, ਤੁਸੀਂ ਦੇਰ ਨਾਲ ਸ਼ੁਰੂ ਕਰਕੇ ਅਤੇ ਜ਼ਿਆਦਾ ਪੈਸੇ ਇਨਵੈਸਟ ਕਰਕੇ ਇੱਕ ਵੱਡੀ ਰਕਮ ਜਮ੍ਹਾਂ ਕਰ ਸਕਦੇ ਹੋ। ਇਨਵੈਸਟਮੈਂਟ ਦਾ ਕੋਈ ਸਮਾਂ ਨਹੀਂ ਹੁੰਦਾ, ਤੁਹਾਨੂੰ ਜਦੋਂ ਇਸ ਬਾਰੇ ਸਮਝ ਆਵੇ ਤਾਂ ਸ਼ੁਰੂ ਕਰ ਦੇਣਾ ਚਾਹੀਦਾ ਹੈ। ਹਾਂ, ਜੇ ਘੱਟ ਉਮਰ ਵਿੱਚ ਇਨਵੈਸਟਮੈਂਟ ਕਰਨਾ ਸ਼ੁਰੂ ਕਰ ਦਿਓਗੇ ਤਾਂ ਤੁਹਾਡੀ ਫਾਈਨੈਂਸ਼ੀਅਲ ਪ੍ਰੋਬਲਮਸ ਵੀ ਘੱਟ ਹੁੰਦੀਆਂ ਜਾਣਗੀਆਂ।
Analysis 2: ਜ਼ਿਆਦਾ ਪੈਸੇ ਬਚਾਉਣ ਤੋਂ ਬਾਅਦ ਵੀ ਸੰਦੀਪ ਮਨਦੀਪ ਤੋਂ ਜ਼ਿਆਦਾ ਪੈਸੇ ਨਹੀਂ ਕਮਾ ਸਕਿਆ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸਮਾਂ ਕਿੰਨਾ ਸ਼ਕਤੀਸ਼ਾਲੀ ਹੈ। Time is the power. ਇਸ ਲਈ ਜਿੰਨਾ ਜਲਦੀ ਹੋ ਸਕੇ ਪੈਸੇ ਇਨਵੈਸਟ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ ਕਿ 10% ਰਿਟਰਨ ਲੈਣਾ ਕੋਈ ਵੱਡੀ ਗੱਲ ਨਹੀਂ। ਤੁਸੀਂ ਫੰਡਾਮੈਂਟਲੀ ਸਟਰੋਂਗ ਸਟਾਕਸ ਵਿੱਚ ਇਨਵੈਸਟ ਕਰਕੇ ਇਸ ਤੋਂ ਵੀ ਜ਼ਿਆਦਾ ਰਿਟਰਨ ਲੈ ਸਕਦੇ ਹੋ ਅਤੇ ਇਹਨਾਂ ਫੰਡਾਮੈਂਟਲੀ ਸਟਰੋਂਗ ਸਟਾਕਸ ਨੂੰ ਲੱਭਣਾ ਕੋਈ ਵੱਡੀ ਗੱਲ ਨਹੀਂ। ਇਹ ਬਹੁਤ ਸੌਖਾ ਹੈ। ਇਸ ਬਾਰੇ ਮੈਂ ਤੁਹਾਨੂੰ ਅਗਲੇ ਐਪੀਸੋਡਸ ਵਿੱਚ ਦੱਸਾਂਗਾ। ਜੇਕਰ ਤੁਹਾਨੂੰ ਸਟਾਕਸ ਵਿੱਚ ਇਨਵੈਸਟ ਕਰਨ ਤੋਂ ਡਰ ਲੱਗਦਾ ਹੈ, ਤਾਂ ਤੁਸੀਂ ਮਿਊਚੁਅਲ ਫੰਡ ਜਾਂ ਗੋਲਡ ਵਿੱਚ ਵੀ ਇਨਵੈਸਟ ਕਰ ਸਕਦੇ ਹੋ ਅਤੇ 10% ਤੋਂ ਜ਼ਿਆਦਾ ਰਿਟਰਨ ਲੈ ਸਕਦੇ ਹੋ। ਆਉਣ ਵਾਲੇ ਐਪੀਸੋਡਸ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਕਿਹੜੇ ਸਟਾਕਸ ਅਤੇ ਮਿਊਚੁਅਲ ਫੰਡ ਵਧੀਆ ਹਨ। ਮਿਊਚੁਅਲ ਫੰਡ ਇੱਕ ਇਨਵੈਸਟਮੈਂਟ ਇੰਸਟਰੂਮੈਂਟ ਹੁੰਦਾ ਹੈ ਜੋ ਬਹੁਤ ਸਾਰੇ ਲੋਕਾਂ ਤੋਂ ਪੈਸੇ ਜਮ੍ਹਾਂ ਕਰਕੇ ਬਣਾਇਆ ਹੁੰਦਾ ਹੈ। ਮਿਊਚੁਅਲ ਫੰਡਸ ਵੀ ਸਟਾਕਸ ਵਿੱਚ ਹੀ ਇਨਵੈਸਟ ਕਰਦੇ ਹਨ। ਇਸ ਤੋਂ ਮਿਲਣ ਵਾਲਾ ਰਿਟਰਨ ਗਰੰਟੀਡ ਨਹੀਂ ਹੁੰਦਾ, ਸਗੋਂ ਮਾਰਕੀਟ ਦੀ ਪਰਫਾਰਮੈਂਸ ਤੇ ਡਿਪੈਂਡ ਕਰਦਾ ਹੈ। ਤੁਸੀਂ ਦੇਖ ਸਕਦੇ ਹੋ, ਇਹ ਹੈ ਕੰਪਾਊਂਡ ਇੰਟਰਸਟ ਦਾ ਲਾਈਵ ਐਗਜ਼ਾਮਪਲ। ਇਹ ਪਿਛਲੇ 4 ਸਾਲਾਂ ਦਾ ਮਿਊਚੁਅਲ ਫੰਡ ਪੋਰਟਫੋਲੀਓ ਹੈ। ਹੁਣ ਤੱਕ ਸਾਰੇ ਮਿਊਚੁਅਲ ਫੰਡਸ ਨੇ 70% ਤੋਂ ਜ਼ਿਆਦਾ ਰਿਟਰਨ ਦਿੱਤਾ ਹੈ। ਜੇ 5 ਸਾਲਾਂ ਵਿੱਚ ਇੰਨਾ ਵੱਡਾ ਪੋਰਟਫੋਲੀਓ ਬਣ ਸਕਦਾ ਹੈ, ਤਾਂ ਸੋਚੋ 15-20 ਸਾਲਾਂ ਬਾਅਦ ਇਹ ਕਿੱਥੇ ਹੋਵੇਗਾ। ਜੇ ਤੁਸੀਂ ਵੀ ਇਦਾਂ ਦਾ ਪੋਰਟਫੋਲੀਓ ਬਣਾਉਣਾ ਸਿੱਖਣਾ ਚਾਹੁੰਦੇ ਹੋ, ਤਾਂ Investor Panjab ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ Investor Panjab, Amritsar.